ਕਿ ਅੱਜ ਮੈਂ ਐਸੀ ਸ਼ਖਸੀਅਤ ਦੇ ਕੋਲ ਬੈਠੀ ਆ ਜੋ ਕਿ ਇੰਡੀਆ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਜਿਹੜਾ ਆ ਨਾਮ ਰੋਸ਼ਨ ਕਰਕੇ ਆਇਆ।
ਤੇ ਬਸ ਜਦੋਂ ਹੋਸਟਲ ਦੇ ਵਿੱਚ ਸੀਗੇ, ਮੇਰਾ ਦੋ ਤਿੰਨ ਮਹੀਨੇ ਦਾ ਬਿਲਕੁਲ ਨਹੀਂ ਮਨ ਲੱਗਦਾ ਸੀਗਾ। ਅਸੀਂ ਰੋਂਦੇ ਹੁੰਦੇ ਸੀਗੇ, ਮੈਂ ਤੇ ਮੇਰੀ ਮੰਮੀ ਇੱਕ ਦੂਜੇ ਦੇ ਨਾਲ ਗੱਲ ਕਰਕੇ। ਤੇ ਜਦੋਂ ਮੈਂ ਹੋਸਟਲ ਦੇ ਵਿੱਚ ਗਿਆ ਸੀਗਾ ਤੇ ਮੈਂ ਵੀ ਆਪਣੀ ਮੰਮੀ ਦੀ ਮਤਲਬ ਤਸਵੀਰ ਲੈ ਕੇ ਗਿਆ ਸੀਗਾ, ਤੇ ਜਦੋਂ ਮੈਨੂੰ ਯਾਦ ਆਉਂਦੀ ਹੁੰਦੀ ਮੈਂ ਉਹ ਤਸਵੀਰ ਦੇਖਦਾ ਹੁੰਦਾ ਸੀ। ਦੋ ਹਾਂਜੀ, ਫਿਰ ਬਾਅਦ ਵਿੱਚ ਨੈਸ਼ਨਲ ਹੋਈ ਸੀਗੀ ਆਪਣੇ ਬੈਂਗਲੌਰ ਦੇ ਵਿੱਚ, ਡੈਬਿਊ ਹੋਇਆ ਸੀਗਾ, ਮਤਲਬ ਨੈਸ਼ਨਲ ਹੋਈ ਸੀਗੀ, ਉੱਥੇ ਮੈਂ ਟੋਪ ਸਕੋਰਰ ਰਿਹਾ ਸੀਗਾ ਜੀ। ਉੱਥੋਂ ਮੇਰੀ ਸਿਲੈਕਸ਼ਨ ਹੋਈ ਸੀਗੀ ਇੰਡੀਆ ਟੀਮ ਲਈ ਦੋ ਹਜ਼ਾਰ ਅਠਾਰਾਂ ਦੇ ਵਿੱਚ। ਦੋ ਹਜ਼ਾਰ ਬਾਈ ਦੇ ਵਿੱਚ ਫਿਰ ਮੇਰਾ ਸਪੇਨ ਦੇ ਨਾਲ ਪਹਿਲਾ ਮੇਰਾ ਇੰਟਰਨੈਸ਼ਨਲ ਮੈਚ ਹੋਇਆ ਸੀਗਾ, ਸਪੇਨ ਦੇ ਨਾਲ ਡੈਬਿਊ।
ਮਤਲਬ ਅਸੀਂ ਜਲੰਧਰ ਦੇ ਆ ਕਿ ਸਾਡਾ ਸੁਖਜੀਤ ਜਿਹੜਾ ਜਲੰਧਰ ਦਾ ਨਾਮ ਰੋਸ਼ਨ ਕਰਕੇ ਆਇਆ ਹੈ। ਅੱਜ ਬੜੇ ਮੈਂ ਗੱਲ ਕਰਾਂ, ਅੱਜ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਕਿ ਅੱਜ ਮੈਂ ਐਸੀ ਸ਼ਖਸੀਅਤ ਦੇ ਕੋਲ ਬੈਠੀ ਆ ਜੋ ਕਿ ਇੰਡੀਆ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਜਿਹੜਾ ਆ ਨਾਮ ਰੋਸ਼ਨ ਕਰਕੇ ਆਇਆ, ਤੇ ਬਹੁਤ ਗਰਵ ਵਾਲੀ ਗੱਲ ਹੈ। ਤੇ ਨਾਮ ਦੱਸਣ ਦੀ ਤਾਂ ਬਿਲਕੁਲ ਲੋੜ ਨਹੀਂ ਆ ਉਹਨਾਂ ਦੀ। ਕਿਹਾ ਜਾਵੇ ਤਾਂ ਪੂਰੇ ਵਰਲਡ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਐਸੀ ਖੁਸ਼ੀ ਪੂਰੇ ਵਰਲਡ ਨੂੰ ਜਿਹੜੀ ਉਹ ਦਿੱਤੀ ਹੈ, ਜਿੱਥੇ ਕਿ ਭਾਰਤ ਦਾ ਨਾਮ ਜਿਹੜਾ ਉਹ ਰੋਸ਼ਨ ਕਰਕੇ ਆਏ ਨੇ। ਮੈਂ ਤੁਹਾਨੂੰ ਨਾਮ ਦੱਸ ਦਿੰਦੀ ਹਾਂ, ਉਹਨਾਂ ਦਾ ਨਾਮ ਸੁਖਜੀਤ ਜੀ ਸਾਡੇ ਨਾਲ ਮੌਜੂਦ ਨੇ ਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਜਿਹੜੀ ਸਾਰੀ ਜਰਨੀ ਹੈ ਉਹ ਜਾਣਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਪਹਿਲੇ ਤਾਂ ਅਸੀਂ Breaking today News ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਤੁਸੀਂ ਅੱਜ ਇੰਡੀਆ ਦਾ ਨਾਮ ਜਿਹੜਾ ਐਡਾ ਰੋਸ਼ਨ ਜਿਹੜਾ ਪੂਰੇ ਵਰਲਡ 'ਚ ਕਰਕੇ ਆਏ ਹੋ।
Thank you ma'am.
ਜੀ, ਤੇ ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਹੀ ਜ਼ਿਆਦਾ ਵਧੀਆ ਮਹਿਸੂਸ ਹੋ ਰਿਹਾ ਜੀ, ਕਿਉਂਕਿ ਸ਼ੁਰੂ ਤੋਂ ਮੇਰਾ ਡ੍ਰੀਮ ਸੀਗਾ ਕਿ ਮੈਂ ਆਪਣੇ ਜੋ ਡੈਡੀ ਦਾ ਮੇਰਾ ਸੁਪਨਾ ਸੀਗਾ ਕਿ ਉਹ ਮੈਂ ਪੂਰਾ ਕਰਾਂ, ਤੇ ਅੱਜ ਮੈਂ ਉਹ ਸੁਪਨਾ ਆਪਣੇ ਘਰਦਿਆਂ ਦਾ ਪੂਰਾ ਕੀਤਾ ਜੀ।
ਜੀ, ਤੇ ਕਿਵੇਂ ਮੈਂ ਅਗਰ ਗੱਲ ਕਰਾਂ ਸੁਖਜੀਤ ਦੀ, ਪਹਿਲੇ ਮੈਂ ਜਰਨੀ ਜਾਣਨਾ ਚਾਹੁੰਦੀ ਹਾਂ ਕਿ ਸੁਖਜੀਤ ਦੇ ਮਨ ਦੇ ਵਿੱਚ ਕਿਵੇਂ ਆਇਆ ਕਿ ਮੈਂ ਹਾਕੀ ਵੱਲ ਜਾਣਾ ਹੈ?
ਕਿਉਂਕਿ ਮੇਰੇ daddy we as a hockey player ਸੀਗੇ, ਤੇ ਉਹਨਾਂ ਦਾ ਮਤਲਬ ਇੱਕ ਕਹਿੰਦੇ ਨੇ ਕਿ ਖੂਨ ਦੇ ਵਿੱਚ ਹੀ ਹਾਕੀ ਸੀਗੀ, ਤੇ ਤਾਂ ਕਰਕੇ ਕਿ ਮੇਰੇ ਡੈਡੀ ਜੀ ਦਾ ਸ਼ੁਰੂ ਤੋਂ ਸੁਪਨਾ ਸੀਗਾ ਕਿ ਮੈਂ ਆਪਣੇ ਬੱਚੇ ਨੂੰ ਹਾਕੀ ਦੇ ਵਿੱਚ ਪਾਵਾਂ, ਤੇ ਉਹਨਾਂ ਦਾ ਡ੍ਰੀਮ ਸੀਗਾ ਕਿ ਮੈਂ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਾਂ, ਪਰ ਉਹ ਜਿਹੜਾ ਉਹਨਾਂ ਦਾ ਡ੍ਰੀਮ ਪੂਰਾ ਨਹੀਂ ਹੋ ਸਕਿਆ। ਤੇ ਉਹਨਾਂ ਨੇ ਇਹ ਸ਼ੁਰੂ ਤੋਂ ਧਾਰਿਆ ਸੀਗਾ ਕਿ ਜੋ ਮੈਂ ਨਹੀਂ ਕਰ ਸਕਿਆ ਮੈਂ ਆਪਣੇ ਬੱਚੇ 'ਚ ਦੇਖਣਾ ਚਾਹੁੰਦਾ।
ਜੀ, ਤੇ ਕਿਹਾ ਜਾਵੇ ਤੁਸੀਂ ਆਪਣੇ ਪਾਪਾ ਦਾ ਸੁਪਨਾ ਜਿਹੜਾ ਪੂਰਾ ਕੀਤਾ ਹੈ।
ਹਾਂਜੀ ਹਾਂਜੀ।
ਤੇ ਤੁਹਾਡਾ ਖੁਦ ਦਾ ਕੋਈ ਸੁਪਨਾ ਨਹੀਂ ਸੀਗਾ?
ਮੇਰੇ ਘਰਦਿਆਂ ਦਾ ਮੇਰਾ ਇੱਕ ਹੀ ਗੱਲ ਹੈ ਜੀ, ਤੇ ਅੱਜ ਮੈਂ ਆਪਣਾ ਉਹ ਸੁਪਨਾ ਪੂਰਾ ਕੀਤਾ ਕਿ ਜੋ ਮੈਂ ਸ਼ੁਰੂ ਤੋਂ ਸੋਚਿਆ ਸੀਗਾ, ਮੈਂ ਅੱਜ ਉਹ ਮੁਕਾਮ ਤੇ ਪਹੁੰਚਿਆ।
ਜੀ, ਤੇ ਕਿਹਾ ਜਾਵੇ ਕਹਿੰਦੇ ਆ ਕਿ ਸੁਖਜੀਤ ਨੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਘਰ ਛੱਡ ਕੇ ਬਾਹਰ ਪੜ੍ਹਨਾ ਸ਼ੁਰੂ ਕਰ ਦਿੱਤਾ ਸੀਗਾ ਤੇ ਤੁਹਾਨੂੰ ਘਰਦਿਆਂ ਨੇ ਹੋਸਟਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਸੀ। ਉਸ ਸਮੇਂ ਕੀ ਫੀਲਿੰਗ ਸੀ ਤੁਹਾਡੇ ਅੰਦਰ?
ਉਸ ਟਾਈਮ ਤੇ ਕਿਉਂਕਿ ਉਦੋਂ ਜਵਾਕ ਸੀਗੇ ਤੇ ਮੈਨੂੰ ਘਰਦਿਆਂ ਤੋਂ ਇੱਕ ਮਤਲਬ ਹੋਸਟਲ ਦੇ ਵਿੱਚ ਮੈਂ ਸੋਚਿਆ ਹੀ ਨਹੀਂ ਸੀਗਾ ਕਿ ਮੈਨੂੰ ਮਤਲਬ ਮੇਰੇ ਆਪਣੀ ਮੈਂ ਮੰਮੀ ਡੈਡੀ ਤੋਂ ਦੂਰ ਰਹੂੰਗਾ।
ਤੇ ਬਸ ਜਦੋਂ ਹੋਸਟਲ ਦੇ ਵਿੱਚ ਸੀਗੇ, ਮੇਰਾ ਦੋ ਤਿੰਨ ਮਹੀਨੇ ਦਾ ਬਿਲਕੁਲ ਨਹੀਂ ਮਨ ਲੱਗਦਾ ਸੀਗਾ। ਅਸੀਂ ਰੋਂਦੇ ਹੁੰਦੇ ਸੀਗੇ ਮੈਂ ਤੇ ਮੇਰੀ ਮੰਮੀ ਇੱਕ ਦੂਜੇ ਦੇ ਨਾਲ ਗੱਲ ਕਰਕੇ। ਤੇ ਜਦੋਂ ਮੈਂ ਹੋਸਟਲ ਦੇ ਵਿੱਚ ਗਿਆ ਸੀਗਾ ਤੇ ਮੈਂ ਵੀ ਆਪਣੀ ਮੰਮੀ ਦੀ ਮਤਲਬ ਤਸਵੀਰ ਲੈ ਕੇ ਗਿਆ ਸੀਗਾ, ਤੇ ਜਦੋਂ ਮੈਨੂੰ ਯਾਦ ਆਉਂਦੀ ਹੁੰਦੀ ਮੈਂ ਉਹ ਤਸਵੀਰ ਦੇਖਦਾ ਹੁੰਦਾ ਸੀਗਾ ਜੀ।
ਜੀ, ਤੇ ਪਾਪਾ ਦੀ ਯਾਦ ਨਹੀਂ ਆਉਂਦੀ?
ਪਾਪਾ ਤੋਂ ਮੈਨੂੰ ਥੋੜ੍ਹਾ ਡਰ ਲੱਗਦਾ, ਕਿਉਂਕਿ ਮੈਂ ਪਿਆਰ ਤੇ ਮੈਂ ਦੋਵਾਂ ਨੂੰ ਬਹੁਤ ਜ਼ਿਆਦਾ ਕਰਦਾ ਵਾਂ, ਪਰ ਮੈਂ ਆਪਣੇ ਪਾਪਾ ਤੋਂ ਡਰਦਾ।
ਜੀ, ਤੇ ਮਤਲਬ ਅਗਰ ਗੱਲ ਕਰਾਂ, ਦਿਲ ਦੀਆਂ ਗੱਲਾਂ ਜਿਹੜੀਆਂ ਸਿਰਫ ਇੱਕ ਮਾਂ ਨਾਲ ਕਰਦੇ ਹੋ?
ਹਾਂਜੀ ਹਾਂਜੀ।
ਜੀ, ਤੇ ਉਸ ਤੋਂ ਬਾਅਦ ਅੱਗੇ ਕੀ ਹੋਇਆ ਜਦੋਂ ਤੁਸੀਂ ਰੋਂਦੇ ਸੀ, ਫਿਰ ਉਸ ਤੋਂ ਅੱਗੇ ਦੀ ਕੀ?
ਉਸ ਤੋਂ ਅੱਗੇ ਫਿਰ ਮੈਂ ਆਪਣੇ ਆਪਣੇ ਘਰਦਿਆਂ ਨੂੰ ਕਹਿੰਦਾ ਹੁੰਦਾ ਸੀਗਾ ਕਿ ਮੈਨੂੰ ਕਿੱਥੇ ਪਾਤਾ ਤੁਸੀਂ, ਮੈਂ ਆਪਣੇ ਤੋਂ ਬਿਲਕੁਲ ਹੀ ਤੁਸੀਂ ਇੰਨੀ ਦੂਰ ਕਰਤਾ। ਪਰ ਇਹਨਾਂ ਨੇ ਵੀ ਮੇਰਾ ਕਦੀ ਹੌਸਲਾ ਨਹੀਂ ਟੁੱਟਣ ਦਿੱਤਾ। ਤੇ ਇਹ ਮੈਨੂੰ ਜਿੱਦਾਂ ਹਫ਼ਤੇ ਦੇ ਵਿੱਚ ਮੇਰੇ ਘਰ ਦੇ ਇੱਕ ਦੋ ਵਾਰੀ ਮੈਨੂੰ ਜ਼ਰੂਰ ਮਿਲਣ ਆਉਂਦੇ ਹੁੰਦੇ ਸੀਗੇ ਚੰਡੀਗੜ੍ਹ, ਤੇ ਇੰਨੇ ਨੂੰ ਵੀ ਚਲੋ ਮੈਂ ਵੀ ਖੁਸ਼ ਹੋ ਜਾਂਦਾ, ਮੇਰਾ ਵੀ ਮਨ ਲੱਗ ਜਾਂਦਾ ਕਿ ਚਲੋ ਮੇਰੇ ਮੰਮੀ ਡੈਡੀ ਮੈਨੂੰ ਮਿਲਣ ਆਏ ਆ। ਤੇ ਜੋ ਮੈਨੂੰ ਇਹ ਦੱਸਦੇ ਰਹੇ ਆ ਕਿ ਤੂੰ ਆਪਣੀ ਮਿਹਨਤ ਵੱਲ ਬਸ ਖਿਆਲ ਕਰਨਾ ਵਾ, ਹੋਰ ਇੱਧਰ ਉੱਧਰ ਨਹੀਂ ਆ। ਤੇ ਮੈਂ
ਜੀ, ਤੇ ਪੜ੍ਹਾਈ ਵਿੱਚ ਸੁਖਜੀਤ ਕਿਵੇਂ ਦਾ ਸੀਗਾ?
ਪੜ੍ਹਾਈ ਦੇ ਵਿੱਚ ਤਾਂ ਮੈਡਮ ਮੈਂ ਬਿਲਕੁਲ ਹੀ ਉਲਟ ਸੀਗਾ ਜੀ। ਤੇ ਮਤਲਬ ਇੱਕ ਤਾਂ ਮੈਨੂੰ ਘਰਦਿਆਂ ਨੇ ਕਹਿਣਾ ਕਿ ਤੂੰ ਪੜ੍ਹਿਆ ਕਰ, ਮੈਂ ਕਿਹਾ ਜਾਂ ਤਾਂ ਮੈਨੂੰ ਹਾਕੀ ਖਿਡਾ ਲਓ ਜਾਂ ਤਾਂ ਮੈਨੂੰ ਪੜ੍ਹਾਈ ਦੇ ਵਿੱਚ। ਮੈਂ ਕਿਹਾ ਕਿਉਂਕਿ ਮੈਂ ਮੈਂ ਸ਼ੁਰੂ ਤੋਂ ਮੇਰੇ ਕੋਲ ਮੇਰੇ ਡੈਡੀ ਮਤਲਬ ਸਟੱਡੀ ਦੇ ਵਿੱਚ ਵੀ ਬਹੁਤ ਵਧੀਆ ਸੀਗੇ, ਤੇ ਉਹ ਬਸ ਮੈਨੂੰ ਪੜ੍ਹਾਈ ਦੇ ਵਿੱਚ ਮੈਂ ਜਮਾਂ ਹੀ ਉਲਟ ਸੀਗਾ ਕਿ ਮੈਨੂੰ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਡਰ ਲੱਗਦਾ ਹੁੰਦਾ ਸੀਗਾ ਜੀ।
ਜੀ, ਤੇ ਸੁਖਜੀਤ ਨੇ ਹਾਕੀ ਦੀ ਸ਼ੁਰੂਆਤ ਜਿਹੜੀ ਉਹ ਕਿਵੇਂ ਕੀਤੀ, ਕਿੱਦਾਂ ਕੀਤੀ ਔਰ ਕਦੋਂ ਕੀਤੀ?
ਉਹ ਮੇਰੇ ਡੈਡੀ ਜੀ ਦੀ ਜਦੋਂ ਜਿਹੜੀ ਸਟਿੱਕ ਸੀਗੀ, ਹਾਕੀ ਸਟਿੱਕ, ਉਹ ਮਤਲਬ ਉਹਨਾਂ ਨੇ ਮੈਨੂੰ ਫੜਾਈ ਸੀਗੀ ਪਹਿਲੀ ਵਾਰੀ ਜਦੋਂ ਮੈਂ ਹਾਕੀ ਖੇਡਣੀ ਸ਼ੁਰੂ ਕੀਤੀ ਸੀਗੀ। ਤੇ ਉਸ ਤੋਂ ਬਾਅਦ ਫਿਰ ਮੈਂ ਹੋਸਟਲ ਦੇ ਵਿੱਚ ਚਲਾ ਗਿਆ, ਤੇ ਉਸ ਤੋਂ ਬਾਅਦ ਦੋ ਹਜ਼ਾਰ ਫਿਰ ਮੈਂ ਬਾਰਾਂ ਦੇ ਵਿੱਚ ਮੈਂ ਇੱਥੇ ਆ ਗਿਆ ਸੀਗਾ ਜੀ ਆਪਣੇ ਖਾਲਸਾ ਕਾਲਜ ਜਲੰਧਰ। ਤੇ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਡਿਪਾਰਟਮੈਂਟ ਜਿੱਦਾਂ ਮੈਨੂੰ ਆਪਣੇ ਸੱਦਣ ਲੱਗ ਪਏ ਸੀਗੇ ਕਿ ਸਾਡੇ ਵੱਲੋਂ ਖੇਡਿਆ ਕਰ। ਫਿਰ ਉਹ ਡਿਪਾਰਟਮੈਂਟ ਤੋਂ ਬਾਅਦ ਫਿਰ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਤਲਬ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੀ ਗੌਰਮੈਂਟ ਜੋਬ ਲੱਗ ਗਈ ਸੀਗੀ ਪੀ ਐਨ ਬੀ ਦੇ ਵਿੱਚ।
ਜੀ, ਤੇ ਉਸ ਤੋਂ ਬਾਅਦ ਗਵਰਨਮੈਂਟ ਜੌਬ ਛੱਡਤੀ ਤੁਸੀਂ?
ਹਾਂਜੀ। ਨਹੀਂ ਨਹੀਂ, ਹਾਲੇ ਵੀ ਮੇਰੀ ਕੰਟੀਨਿਊ ਪੀ ਐਨ ਬੀ ਦੇ ਵਿੱਚ ਹੀ ਹੈ ਮੈਂ।
ਜੀ, ਤੇ ਉਸ ਤੋਂ ਬਾਅਦ ਜਿਹੜੀ ਹਾਕੀ ਤੁਸੀਂ ਕਿੰਨੇ ਸਾਲ ਦੀ ਉਮਰ ਦੇ ਵਿੱਚ ਖੇਡਣਾ ਸ਼ੁਰੂ ਕਰਤੀ ਸੀ?
ਪੰਜ ਸਾਲ ਦਾ ਸੀਗਾ ਜਦੋਂ ਮੇਰੇ ਘਰਦਿਆਂ ਨੇ ਮੈਨੂੰ ਹਾਕੀ ਫੜਾਤੀ ਸੀਗੀ।
ਜੀ, ਮਤਲਬ ਘਰਦਿਆਂ ਦੇ ਪ੍ਰੈਸ਼ਰ ਨਾਲ ਤੇ ਨਹੀਂ ਕਿਤੇ ਹਾਕੀ ਖੇਡਣਾ ਸ਼ੁਰੂ ਕੀਤੀ?
ਨਹੀਂ, ਪ੍ਰੈਸ਼ਰ ਦੇ ਨਾਲ ਨਹੀਂ, ਕਿਉਂਕਿ ਮੇਰੇ ਡੈਡੀ ਦਾ ਡ੍ਰੀਮ ਸੀਗਾ, ਉਹਨਾਂ ਨੇ ਬਸ ਸ਼ੁਰੂ ਤੋਂ ਧਾਰਿਆ ਸੀਗਾ ਕਿ ਮੈਂ ਆਪਣਾ ਬੱਚਾ ਹਾਕੀ ਦੇ ਵਿੱਚ ਹੀ ਪਾਉਣਾ ਵਾ। ਤੇ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਕਿ ਮੈਂ ਹਾਕੀ ਦੇ ਵਿੱਚ ਹਾਕੀ ਨਹੀਂ ਖੇਡਣੀ ਹੈਗੀ ਤੇ ਮੈਂ ਕੋਈ ਹੋਰ ਗੇਮ ਕਰਨੀ ਆ। ਪਰ ਬਾਅਦ ਵਿੱਚ ਚਲੋ ਜਿੱਦਾਂ ਹੌਲੀ ਹੌਲੀ ਮੈਨੂੰ ਸਮਝ ਸਮਝ ਲੱਗੀ ਕਿ ਹਾਂ ਯਾਰ ਕਿ ਮੇਰੇ ਡੈਡੀ ਜੀ ਮੇਰੇ ਪਿੱਛੇ ਇੰਨਾ ਕੁਛ ਕਰ ਰਹੇ ਆ, ਮਿਹਨਤ ਕਰ ਰਹੇ ਆ, ਤੇ ਮੈਨੂੰ ਵੀ ਹੁਣ ਜੋ ਉਹਨਾਂ ਨੇ ਕਿਹਾ ਉਹ ਮੁਕਾ ਮਤਲਬ ਉੱਤੇ ਤੁਰਨਾ ਪੈਣਾ ਮੈਨੂੰ।
ਜੀ, ਤੇ ਫਿਰ ਉਸ ਤੋਂ ਬਾਅਦ ਤੁਸੀਂ ਖਾਲਸਾ ਕਾਲਜ ਆ ਗਏ ਤੇ ਉਸ ਤੋਂ ਬਾਅਦ ਫਿਰ ਅੱਗੇ ਤੁਸੀਂ ਖੇਲਣਾ ਸ਼ੁਰੂ ਕਰ ਦਿੱਤਾ, ਤੇ ਫਿਰ ਇੰਡੀਆ ਦੀ ਟੀਮ ਤੱਕ ਕਿਵੇਂ ਪਹੁੰਚੇ?
ਦੋ ਹਾਂਜੀ, ਫਿਰ ਬਾਅਦ ਵਿੱਚ ਨੈਸ਼ਨਲ ਹੋਈ ਸੀਗੀ ਆਪਣੇ ਬੈਂਗਲੌਰ ਦੇ ਵਿੱਚ, ਡੈਬਿਊ ਹੋਇਆ ਸੀਗਾ, ਮਤਲਬ ਨੈਸ਼ਨਲ ਹੋਈ ਸੀਗੀ, ਉੱਥੇ ਮੈਂ ਟੋਪ ਸਕੋਰਰ ਰਿਹਾ ਸੀਗਾ ਜੀ। ਉੱਥੋਂ ਮੇਰੀ ਸਿਲੈਕਸ਼ਨ ਹੋਈ ਸੀਗੀ ਇੰਡੀਆ ਟੀਮ ਲਈ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਜੀ, ਤੇ ਕਿਹਾ ਜਾਂਦਾ ਕਿ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਹਾਡੀ ਸਿਲੈਕਸ਼ਨ ਹੋਈ ਸੀ ਤੇ ਤੁਹਾਡੀ ਜਿਹੜੀਆਂ ਨਸਾਂ ਉਹ ਵੀ ਮਤਲਬ ਬੰਦ ਗਈਆਂ ਸੀਗੀਆਂ ਤੇ ਇੱਕ ਪਾਸਾ ਵੀ ਤੁਹਾਡਾ ਰਹਿ ਗਿਆ ਸੀ, ਤੇ ਉਸ ਸਮੇਂ ਕਿੱਦਾਂ ਮਤਲਬ ਤੁਸੀਂ ਫਿਰ ਅੱਗੇ ਵਧੇ?
ਹਾਂਜੀ, ਉਦੋਂ ਤਾਂ ਮੈਂ ਬਿਲਕੁਲ ਹੀ ਮਤਲਬ ਅਨਐਕਸਪੈਕਟਿਡ, ਮਤਲਬ ਮੈਂ ਸੋਚਿਆ ਨਹੀਂ ਸੀਗਾ ਕਿ ਮੇਰੇ ਨਾਲ ਇਹ ਵੀ ਚੀਜ਼ ਹੋਊਗੀ। ਮਤਲਬ ਇੱਕ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਨਾ ਮੇਰੇ ਲਈ, ਮੇਰੇ ਘਰਦਿਆਂ ਲਈ ਬਹੁਤ ਵੱਡੀ ਗੱਲ ਸੀਗੀ। ਅਤੇ ਜਦੋਂ ਮੈਂ ਉੱਥੇ ਗਿਆ ਸੀਗਾ ਅਤੇ ਮੇਰੀ ਰਾਈਟ ਰਾਈਟ ਲੈਗ ਮੇਰੀ ਬਿਲਕੁਲ ਹੀ ਕੰਮ ਕਰਨਾ ਬੰਦ ਕਰ ਗਈ ਸੀ, ਕਿਉਂਕਿ ਉਹ ਮੇਰੀ ਨੀਡਲ ਸੀਗੀ ਜਿਹੜੀ ਫਿਜ਼ੀਓ ਨੇ ਮੇਰਾ ਨੀਡਲ ਮੇਰੇ ਜ਼ਿਆਦਾ ਡੀਪ ਮਾਰਦੀ ਸੀ ਗਲੂਟਸ ਦੇ ਵਿੱਚ, ਅਤੇ ਮੇਰੀ ਚਾਰ ਪੰਜ ਮਹੀਨੇ ਮੇਰੀ ਇਹ ਲੱਤ ਮਤਲਬ ਬੈੱਡ ਤੋਂ ਨਹੀਂ ਉੱਠਿਆ ਜਾਂਦਾ ਸੀਗਾ, ਨਾ ਮਤਲਬ ਨਾ ਵਾਸ਼ਰੂਮ ਜਾਇਆ ਜਾਂਦਾ, ਜੋ ਵੀ ਕਰਦਾ ਸੀਗਾ ਮੈਂ ਬੈੱਡ 'ਤੇ ਹੀ ਕਰਦਾ ਸੀਗਾ, ਅਤੇ ਇੰਨਾ ਬੁਰਾ ਹਾਲ ਹੋ ਗਿਆ ਸੀਗਾ ਮੇਰਾ।
ਜੀ, ਤੇ ਉਸ ਤੋਂ ਬਾਅਦ ਕਿੱਦਾਂ ਦਾ, ਮਤਲਬ ਕਿਹਦਾ ਸਪੋਰਟ ਰਿਹਾ ਕਿ ਤੁਸੀਂ ਉੱਠ ਕੇ ਇੱਕਦਮ ਜਿਹੜੇ ਆ ਖੜੇ ਹੋ ਗਏ?
ਫਿਰ ਉਹ ਤੋਂ ਬਾਅਦ ਮੈਂ ਮੈਂ ਘਰੇ ਆਇਆ ਸੀਗਾ ਅਤੇ ਮਤਲਬ ਏਅਰਪੋਰਟ ਦੇ ਉੱਤੇ ਮੇਰੇ ਡੈਡੀ ਜੀ ਮੈਨੂੰ ਲੈਣ ਆਏ ਸੀਗੇ, ਅਤੇ ਮੈਂ ਆਪਣੇ ਡੈਡੀ ਦੇ ਗਲੇ ਲੱਗ ਕੇ ਬਹੁਤ ਰੋਇਆ ਸੀਗਾ ਕਿ ਮੈਨੂੰ ਭੇਜਿਆ ਤਾਂ ਬਹੁਤ ਚਾਵਾਂ ਦੇ ਨਾਲ ਸੀਗਾ, ਅਤੇ ਉਹਨਾਂ ਨੇ ਕਿਉਂਕਿ ਉਹਨਾਂ ਦਾ ਸੁਪਨਾ ਸੀਗਾ ਕਿ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰੇ, ਅਤੇ ਫਿਰ ਮੈਨੂੰ ਇਹ ਲੱਗ ਰਿਹਾ ਸੀਗਾ ਕਿ ਮੈਂ ਆਪਣੇ ਹੱਥੋਂ ਮੌਕਾ ਗਵਾ ਲਿਆ, ਹੁਣ ਨਹੀਂ ਮੇਰੇ ਹਿਸਾਬ ਨਾਲ ਮੈਨੂੰ ਮੌਕਾ ਮਿਲੂਗਾ। ਅਤੇ ਉਦੋਂ ਫਿਰ ਮੈਂ ਗਲੇ ਲੱਗ ਕੇ ਰੋਇਆ, ਪਰ ਮੇਰੇ ਡੈਡੀ ਜੀ ਨੇ ਕਦੀ ਮੇਰਾ ਹੌਸਲਾ ਨਹੀਂ ਟੁੱਟਣ ਦਿੱਤਾ, ਮਤਲਬ ਹਰੇਕ ਟਾਈਮ ਮੈਨੂੰ ਇਹਨਾਂ ਨੇ ਮੋਟੀਵੇਟ ਕੀਤਾ। ਜੇ ਅੱਜ ਮੈਂ ਇਹ ਮੁਕਾਮ 'ਤੇ ਪਹੁੰਚਿਆ ਵੀ ਹਾਂ, ਉਹਨਾਂ ਦੀ ਬਦੌਲਤ ਹੀ ਹਾਂ ਜੀ।
ਜੀ, ਤੇ ਉਸ ਤੋਂ ਬਾਅਦ ਤੁਸੀਂ ਠੀਕ ਕਿੰਨੇ ਟਾਈਮ ਬਾਅਦ ਜਿਹੜਾ ਤੁਸੀਂ ਠੀਕ ਹੋ ਗਏ ਸੀਗੇ?
ਛੇ ਸੱਤ ਮਹੀਨੇ ਬਾਅਦ ਮਤਲਬ ਮੈਂ ਗਰਾਊਂਡ ਦੇ ਵਿੱਚ ਮਤਲਬ ਹੌਲੀ ਹੌਲੀ ਰਨਿੰਗ ਕਰਨਾ ਸ਼ੁਰੂ ਕਰ ਦਿੱਤੀ ਸੀਗੀ।
ਜੀ, ਤੇ ਫਿਰ ਇੰਡੀਆ ਤੱਕ ਕਿਵੇਂ ਪਹੁੰਚ ਗਏ ਉੱਥੇ?
ਉਸ ਤੋਂ ਬਾਅਦ ਮੈਂ ਦੱਸਿਆ ਸੀ ਕਿ ਨੈਸ਼ਨਲ ਹੋਈ ਸੀਗੀ। ਨੈਸ਼ਨਲ ਦੇ ਵਿੱਚ ਜਿੱਦਾਂ ਇੱਥੇ ਨਾ ਡੋਮੈਸਟਿਕ ਟੂਰਨਾਮੈਂਟ ਹੁੰਦੇ ਆ ਨੈਸ਼ਨਲ ਲੈਵਲ ਦੇ, ਅਤੇ ਉੱਥੇ ਸਿਲੈਕਟਰ ਹੁੰਦੇ ਆ ਜਿਹੜੇ ਮਤਲਬ ਇੰਡੀਆ ਟੀਮ ਨੂੰ ਪਹਿਲੇ ਹੀ ਰਿਪਰੈਜ਼ੈਂਟ ਕਰ ਚੁੱਕੇ ਹੁੰਦੇ ਆ, ਓਲੰਪੀਅਨ ਜਿਹੜੇ ਹੁੰਦੇ ਆ ਪੁਰਾਣੇ ਪਲੇਅਰ, ਉਹ ਜਿਹੜੇ ਉਹਨਾਂ ਨੂੰ ਲੱਗਦਾ ਕਿ ਹਾਂ ਪਲੇਅਰ ਇਹ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਮਤਲਬ ਵਧੀਆ ਪਲੇਅਰ ਆ, ਅਤੇ ਉੱਥੋਂ ਮੇਰੀ ਫਿਰ ਸਿਲੈਕਸ਼ਨ ਹੋਈ ਸੀਗੀ ਬੈਂਗਲੌਰ ਦੇ ਵਿੱਚ।
ਜੀ, ਤੇ ਉਸ ਤੋਂ ਬਾਅਦ ਫਿਰ ਤੁਸੀਂ ਅੱਗੇ ਵੱਧਦੇ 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 ਗਏ।
ਹਾਂਜੀ। ਹਾਂਜੀ, ਦੋ ਹਜ਼ਾਰ ਬਾਈ ਦੇ ਵਿੱਚ ਫਿਰ ਮੇਰਾ ਸਪੇਨ ਦੇ ਨਾਲ ਪਹਿਲਾ ਮੇਰਾ ਇੰਟਰਨੈਸ਼ਨਲ ਮੈਚ ਹੋਇਆ ਸੀਗਾ, ਸਪੇਨ ਦੇ ਨਾਲ ਡੈਬਿਊ, ਅਤੇ ਫਿਰ ਮੈਨੂੰ ਲੱਗਾ ਕਿ ਹਾਂ ਹੁਣ ਠੀਕ ਹੈ।
ਜੀ, ਤੇ ਜਿਹੜਾ ਤੁਸੀਂ ਪਹਿਲਾ ਮੈਚ ਕੀਤਾ ਸੀ ਇੰਟਰਨੈਸ਼ਨਲ, ਤੇ ਉਹਦੇ ਵਿੱਚ ਤੁਹਾਨੂੰ ਮਤਲਬ ਤੁਹਾਨੂੰ ਕਿੱਦਾਂ ਦਾ ਲੱਗਾ, ਕੀ ਫੀਲ ਹੋਇਆ? ਕਿ ਕਹਿੰਦੇ ਨਾ ਕਿ ਪਹਿਲੀ ਵਾਰ ਇੰਟਰਨੈਸ਼ਨਲ ਖੇਲਣਾ, ਬੰਦੇ ਦੇ ਅੰਦਰ ਇੱਕ ਡਰ ਵੀ ਹੁੰਦਾ, ਪਤਾ ਨਹੀਂ ਉੱਥੇ ਸਾਡੇ ਨਾਲੋਂ ਵੀ ਜ਼ਿਆਦਾ ਤਗੜੇ ਪਲੇਅਰ ਹੋਣਗੇ, ਹੁੰਦਾ ਬੰਦੇ ਦੇ ਮਨ ਦੇ ਵਿੱਚ, ਤੇ ਕੀ ਤੁਸੀਂ ਵੀ ਇੱਦਾਂ ਦਾ ਕੁਝ ਫੀਲ ਕੀਤਾ ਸੀ ਉਸ ਸਮੇਂ?
ਹਾਂਜੀ, ਫੀਲ ਉਦੋਂ ਪ੍ਰੈਸ਼ਰ ਇੱਕ ਬਹੁਤ ਵੱਡੀ ਚੀਜ਼ ਹੁੰਦੀ, ਕਿਉਂਕਿ ਪ੍ਰੈਸ਼ਰ ਇਹ ਲੈਵਲ ਦੇ ਉੱਤੇ ਖੇਡਣਾ, ਉੱਤੋਂ ਮੇਰਾ ਫਸਟ ਮੈਚ ਸੀਗਾ ਇੰਟਰਨੈਸ਼ਨਲ, ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਨਾ, ਲਾਈਵ ਪੂਰਾ ਟੈਲੀਕਾਸਟ, ਪੂਰਾ ਆਪਣਾ ਹਿੰਦੁਸਤਾਨ ਦੇਖ ਰਿਹਾ ਸੀਗਾ। ਅਤੇ ਬਸ ਮੈਨੂੰ ਇਹ ਸੀਗਾ ਕਿ ਮੈਂ ਆਪਣਾ ਆਪਣਾ ਜੋ ਮੈਂ ਬੈਸਟ ਅੱਜ ਤੱਕ ਕੀਤਾ ਵਾ, ਮੈਂ ਆਪਣਾ ਗਰਾਊਂਡ ਦੇ ਵਿੱਚ ਆਪਣਾ ਬੈਸਟ ਦੇਵਾਂ। ਅਤੇ ਉਦੋਂ ਮੇਰਾ ਫਸਟ ਇੰਟਰਨੈਸ਼ਨਲ ਮੈਚ ਦੇ ਵਿੱਚ ਮੇਰਾ ਫਸਟ ਗੋਲ ਕੀਤਾ ਸੀਗਾ ਮੈਂ ਸਪੇਨ ਦੇ ਨਾਲ। ਹਾਂਜੀ, ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਸੀਗੀ ਉੱਦਣ।
ਜੀ, ਤੇ ਸੁਖਜੀਤ ਦੀ ਅਗਰ ਮੈਂ ਗੱਲ ਕਰਾਂ ਤਾਂ ਕਿੰਨੇ ਟਾਈਮ ਤੱਕ ਉਹ ਜਿਹੜਾ ਪ੍ਰੈਕਟਿਸ ਕਰਦਾ, ਗਰਾਊਂਡ 'ਚ ਕਿੰਨਾ ਟਾਈਮ ਦਿੰਦਾ?
ਇਹ ਗਰਾਊਂਡ ਦੇ ਵਿੱਚ ਜਿਵੇਂ ਹੁਣ ਤਾਂ ਚਲੋ ਮਤਲਬ ਇੰਡੀਆ ਟੀਮ ਦੇ ਵਿੱਚ ਜਦੋਂ ਦਾ ਅਸੀਂ, ਕਿਉਂਕਿ ਸਾਡਾ ਹਫਤੇ ਦਾ ਸ਼ਡਿਊਲ ਆ ਜਾਂਦਾ, ਸਕੈਜੂਲ ਆ ਜਾਂਦਾ ਕਿ ਅਸੀਂ ਹਫਤੇ ਦੇ ਵਿੱਚ ਕੀ ਕੁਝ ਕਰਨਾ ਵਾ ਅਤੇ ਕੀ ਸਾਡੀ ਪ੍ਰੈਕਟਿਸ ਸ਼ਡਿਊਲ ਆ, ਕਿੰਨੇ ਵਜੇ ਅਸੀਂ ਜਿੰਮ ਜਾਣਾ ਵਾ, ਅਤੇ ਉਸ ਹਿਸਾਬ ਦੇ ਨਾਲ ਹੀ, ਕਿਉਂਕਿ ਹੋਰ ਤਾਂ ਸਾਨੂੰ ਕੋਈ ਇੰਡੀਆ ਉੱਥੇ ਕੋਈ ਕੰਮ ਨਹੀਂ ਹੈਗਾ, ਬਸ ਪ੍ਰੈਕਟਿਸ ਕਰਨੀ ਹੁੰਦੀ ਆ ਅਤੇ ਜੋ ਦੱਸਦੇ ਅਸੀਂ ਉਹੀ ਕਰਦੇ ਹਾਂ।
ਜੀ, ਤੇ ਕਿੰਨੇ ਘੰਟੇ ਗਰਾਊਂਡ ਦੇ ਵਿੱਚ ਲਗਾਉਂਦੇ ਸੀ?
ਗਰਾਊਂਡ ਦੇ ਵਿੱਚ ਪਹਿਲਾਂ ਵੀ ਮਤਲਬ ਇਹ ਮਤਲਬ ਢਾਈ ਤਿੰਨ ਘੰਟੇ ਪਹਿਲਾਂ ਮਤਲਬ ਸਵੇਰੇ ਅਤੇ ਢਾਈ ਕੇ ਦੋ ਢਾਈ ਘੰਟੇ ਅਸੀਂ ਸ਼ਾਮ ਨੂੰ।
ਜੀ, ਤੇ ਕਿਹਾ ਜਾਵੇ ਇੰਨੀ ਗਰਮੀ ਵੀ ਪੈ ਰਹੀ ਹੈ ਤੇ ਗਰਮੀ ਦੇ ਵਿੱਚ ਵੀ ਪ੍ਰੈਕਟਿਸ ਜਿਹੜੀ ਉਹ ਪੂਰੀ ਜਾਰੀ ਰਹਿੰਦੀ ਸੀ?
ਬਿਲਕੁਲ ਬਿਲਕੁਲ, ਜੇ ਕੁਛ ਹਾਸਲ ਕਰਨਾ ਤੇ ਗਵਾਉਣਾ ਵੀ ਪੈਂਦਾ ਸੀ ਅਤੇ ਆਪਣੀ ਮਿਹਨਤ ਮੈਂ ਆਪਣੀ ਕੰਟੀਨਿਊ ਰੱਖਦਾ ਸੀਗਾ, ਭਲੇ ਮੈਂ ਘਰੇ ਵੀ ਹੁੰਦਾ ਸੀਗਾ ਅਤੇ ਕੈਂਪ ਦੇ ਵਿੱਚ ਵੀ। ਅਤੇ ਗਰਮੀ ਦੇ ਨਾਲ ਮੈਨੂੰ ਇੰਨਾ ਉਹ ਨਹੀਂ ਆ ਕਿ ਮੈਨੂੰ ਇਹ ਹੁੰਦਾ ਕਿ ਜੋ ਮੈਂ ਸੋਚ ਕੇ ਸੋ ਮਤਲਬ ਸੋਚਿਆ ਵਾ ਉਹ ਚੀਜ਼ ਨੂੰ ਮੈਂ ਹਾਸਲ ਕਰਾਂ।
ਜੀ, ਤੇ ਹੁਣ ਤੁਸੀਂ ਨੈਸ਼ਨਲ ਦੇ ਵਿੱਚ ਜਿਹੜਾ ਖੇਲ ਕੇ ਇੰਟਰਨੈਸ਼ਨਲ ਦੇ ਵਿੱਚ ਜਿਹੜਾ ਤੁਸੀਂ ਐਡਾ ਵੱਡਾ ਜਿਹੜਾ ਹਾਸਲ ਕੀਤਾ, ਮਤਲਬ ਅਗਰ ਗੱਲ ਕਰੀਏ ਤੇ ਸਾਡੇ ਇੰਡੀਆ ਦੇ ਲਈ ਹੈ ਗੋਲਡ ਮੈਡਲ ਹੀ ਆ, ਸਾਡੇ ਲਈ ਤਾਂ ਬਹੁਤ ਵੱਡੀ ਗੱਲ ਹੈ ਕਿ ਸਾਡੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਪੰਜਾਬ ਦਾ ਮੁੰਡਾ, ਸਾਡੇ ਜਲੰਧਰ ਸ਼ਹਿਰ ਦਾ ਮੁੰਡਾ ਇੰਨਾ ਸਾਡਾ ਨਾਮ ਜਿਹੜਾ ਰੋਸ਼ਨ, ਅੱਜ ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਕਹਿੰਦੇ ਹੋਏ ਕਿ ਅਸੀਂ ਉਸ ਮਤਲਬ ਅਸੀਂ ਜਲੰਧਰ ਦੇ ਹਾਂ ਕਿ ਸਾਡਾ ਸੁਖਜੀਤ ਜਿਹੜਾ ਜਲੰਧਰ ਦਾ ਨਾਮ ਰੋਸ਼ਨ ਕਰਕੇ ਆਇਆ ਆ।
ਬਿਲਕੁਲ ਜੀ, ਕਿਉਂਕਿ ਓਲੰਪਿਕਸ ਇੱਕ ਇਹੋ ਜਿਹੀ ਗੇਮ ਹੈ ਜੀ, ਹਰੇਕ ਦਾ ਇੱਕ ਸੁਪਨਾ ਹੁੰਦਾ ਜੀ ਸ਼ੁਰੂ ਤੋਂ। ਜਿਹੜਾ ਐਥਲੀਟ ਆ ਇਹ ਉਹ ਇਹ ਉਹ ਚੀਜ਼ ਉਹੀ ਸਮਝ ਸਕਦਾ ਵਾ ਇੱਥੋਂ ਤੱਕ ਪਹੁੰਚਣਾ। ਜਿੰਨੀ ਅਸੀਂ ਮਿਹਨਤ ਕੀਤੀ ਹੈ, ਜੋ ਅਸੀਂ ਸੈਕਰੀਫਾਈਸ ਸਟਰਗਲ ਕੀਤਾ ਵਾ, ਜੋ ਅਸੀਂ ਘਰਦਿਆਂ ਤੋਂ ਦੂਰ ਰਹੇ ਹਾਂ, ਜੋ ਮੈਂ ਆਪਣੀ ਲਾਈਫ ਦੇ ਵਿੱਚ ਆਪਣਾ ਅਪ ਐਂਡ ਡਾਊਨ ਆਪਣਾ ਮੈਂ ਦੇਖਿਆ ਵਾ, ਅੱਜ ਮੈਂ ਮੈਨੂੰ ਲੱਗਾ ਕਿ ਹਾਂ ਕਿ ਮੈਂ ਮੈਡਲ ਜਿੱਤਿਆ ਅਤੇ ਮੈਂ ਸਹੀ ਜੋ ਵੀ ਕੀਤਾ ਆਪਣਾ ਵਧੀਆ ਕੀਤਾ ਜੀ।
ਜੀ, ਤੇ ਮੈਂ ਗੱਲ ਕਰਾਂ ਤੇ ਕਦੀ ਮਾਪਿਆਂ ਦੀ ਯਾਦ ਵੀ ਆਈ ਹੈ, ਕਦੀ ਦੋਸਤਾਂ ਤੋਂ ਲੁੱਕ ਕੇ ਰੋਏ ਵੀ ਹੈਗੇ ਹੋ ਕਿ ਨਹੀਂ ਅੱਜ ਮੈਨੂੰ ਆਪਣੇ ਮਾਪਿਆਂ ਦੀ ਬਹੁਤ ਯਾਦ ਆ ਰਹੀ ਹੈ?
ਨਹੀਂ, ਦੋਸਤਾਂ ਨੂੰ ਮੈਂ ਕਿਸੇ ਨੂੰ ਆਪਣੇ ਮੈਂ ਇੱਦਾਂ ਦੱਸਦਾ ਨਹੀਂ ਹੁੰਦਾ ਕਿ ਮੈਂ ਰੋਂਦਾ ਵਾਂ। ਮਤਲਬ ਮੈਂ ਅੰਦਰੋਂ ਅੰਦਰ ਹੀ ਮੈਂ ਕਈ ਵਾਰੀ ਜਿੱਦਾਂ ਮੈਂ ਬਹੁਤ ਵਾਰੀ ਯਾਦ ਤਾਂ ਮੈਨੂੰ ਇਹਨਾਂ ਦੀ ਚੌਵੀ ਘੰਟੇ ਆਉਂਦੀ ਰਹਿੰਦੀ ਆ, ਪਰ ਮੈਂ ਬਹੁਤ ਵਾਰੀ ਇੱਦਾਂ ਹੋਇਆ ਕਿ ਮੈਨੂੰ ਇੱਕ ਇਹਨਾਂ ਦੀ ਕਦੀ ਵਾਰੀ ਯਾਦ, ਪਰ ਮੈਂ ਇਹਨਾਂ ਨੂੰ ਵੀ ਨਹੀਂ ਦੱਸਦਾ ਕਿ ਮੈਨੂੰ ਤੁਹਾਡੀ ਯਾਦ ਆਉਂਦੀ ਆ। ਅਤੇ ਮੈਂ ਬਹੁਤ ਵਾਰੀ ਇੱਦਾਂ ਹੋਇਆ ਮੈਂ ਇਕੱਲਾ ਬਹਿ ਕੇ ਮਤਲਬ ਬਹੁਤ ਰੋ ਰੋਂਦਾ ਹੁੰਦਾ ਸੀਗਾ ਜੀ। ਹਾਂਜੀ।
ਜੀ, ਤੇ ਉਸ ਸਮੇਂ ਮੰਮੀ ਨੂੰ ਫੋਨ ਨਹੀਂ ਮਿਲਾਇਆ ਕਦੇ?
ਫੋਨ ਫੋਨ ਤਾਂ ਫਿਰ ਜੇ ਮੈਂ ਫੋਨ ਮਿਲਾਉਣਾ ਫਿਰ ਇਹਨਾਂ ਨੂੰ ਲੱਗਣਾ ਕਿ ਮੇਰਾ ਬੱਚਾ ਰੋਂਦਾ ਪਿਆ, ਫਿਰ ਇਹਨਾਂ ਨੇ ਉਦਾਸ ਹੋ ਜਾਣਾ। ਪਰ ਮੈਂ ਇਹਨਾਂ ਨੂੰ ਉਦਾਸ ਕਰਕੇ, ਮੈਂ ਇਹਨਾਂ ਨੂੰ ਦੱਸਣ ਕਰਕੇ ਮੈਂ ਇਹਨਾਂ ਨੂੰ ਕਦੀ ਵੀ ਦੱਸਿਆ ਨਹੀਂ ਹੈ ਕਿ ਮੈਂ ਅੱਜ ਮੈਨੂੰ ਤੁਹਾਡੀ ਯਾਦ ਆਈ ਜਾਂ ਰੋਇਆ ਮੈਂ ਇੱਦਾਂ। ਹਾਂਜੀ।
ਜੀ, ਤੇ ਅਗਰ ਮੈਂ ਗੱਲ ਕਰਾਂ ਪੈਰਿਸ ਦੇ ਵਿੱਚ ਜਿਹੜਾ ਤੁਹਾਡਾ ਓਲੰਪਿਕ ਹੋਇਆ ਆ, ਉਹਦੇ ਵਿੱਚ ਤੁਹਾਡਾ ਬਹੁਤ ਵੱਡਾ ਰੋਲ ਹੈ, ਕਿਹਾ ਜਾਵੇ ਤਾਂ ਆਖਰੀ ਗੋਲ ਜਿਹੜਾ ਤੁਹਾਡੇ ਵੱਲੋਂ ਕੀਤਾ ਗਿਆ ਸੀ, ਬਹੁਤ ਵਧੀਆ ਤੁਹਾਡਾ ਜਿਹੜਾ ਰੋਲ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਉੱਤੇ?
ਬਿਲਕੁਲ, ਇਹ ਚਲੋ ਮੇਰਾ ਰੋਲ ਨਹੀਂ ਆ, ਪੂਰੀ ਟੀਮ ਦਾ ਰੋਲ ਆ। ਅਤੇ ਕਿਉਂਕਿ ਜੋ ਅਸੀਂ ਮਾਈਂਡ ਸੈੱਟ ਦੇ ਨਾਲ ਅਸੀਂ ਜੋ ਸਾਡਾ ਮੇਨ ਸੀਗਾ ਗੋਲ ਅਚੀਵ ਕਰਨ ਦਾ, ਅਸੀਂ ਉਹ ਮੇਨ ਤਾਂ ਸਾਡਾ ਗੋਲ ਅਚੀਵ ਕਰਨ ਦਾ ਸੀਗਾ ਗੋਲਡ ਮੈਡਲ। ਇਸ ਵਾਰ ਅਸੀਂ ਕਲਰ ਚੇਂਜ ਕਰੀਏ, ਪਰ ਜੋ ਪਰਮਾਤਮਾ ਨੂੰ ਕਹਿੰਦੇ ਮਨਜ਼ੂਰ ਹੈ, ਸਾਨੂੰ ਉਹੀ ਮਿਲਿਆ। ਪਰ ਅਗਲੀ ਵਾਰ ਅਸੀਂ ਜਾਵਾਂਗੇ ਤਾਂ ਅਸੀਂ ਕਲਰ ਜ਼ਰੂਰ ਚੇਂਜ ਕਰਾਂਗੇ।
ਜੀ, ਅ, ਅਗਰ ਮੈਂ ਗੱਲ ਕਰਾਂ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅ, ਮਤਲਬ ਅਗਰ ਦੇਖਿਆ ਜਾਏ ਤੇ ਸਾਰੇ ਇੰਡੀਆ ਨੂੰ ਤੁਹਾਡੇ ਤੋਂ ਬਹੁਤ ਸਾਰਾ ਉਮੀਦ ਸੀਗੀ, ਕਿਉਂਕਿ ਲਾਸਟ ਦਾ ਟਾਈਮ ਸੀਗਾ, ਸਿਰਫ ਛੇ ਮਿੰਟ ਦਾ ਟਾਈਮ ਸੀਗਾ, ਉਹਦੇ ਵਿੱਚ ਮਤਲਬ ਬਹੁਤ ਕੁਝ ਹਾਸਲ ਕਰ ਸਕਦੇ ਸੀ, ਪਰ ਕਿਵੇਂ ਲੱਗ ਰਿਹਾ ਸੀ ਉਸ ਸਮੇਂ ਤੁਹਾਨੂੰ, ਕਿੱਦਾਂ ਦਾ ਫੀਲ ਹੋ ਰਿਹਾ ਸੀ ਕਿ ਅ, ਸਾਰੀਆਂ ਉਮੀਦਾਂ ਹੁਣ ਜਿਹੜੀਆਂ ਉਹ ਮੇਰੇ ਉੱਤੇ ਟਿਕ ਚੁੱਕੀਆਂ ਨੇ?
ਬਿਲਕੁਲ ਹੀ ਆਪਣੇ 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 ਜਿਹੜਾ ਸਾਡਾ ਸੈਮੀ ਸੈਮੀ ਫਾਈਨਲ ਜਿਹੜਾ ਅਸੀਂ ਲੂਜ਼ ਕੀਤਾ ਆਪਣੇ ਜਰਮਨੀ ਤੋਂ, ਤੇ ਉਸ ਤੋਂ ਬਾਅਦ ਇੱਦਾਂ ਦਾ ਹੋ ਗਿਆ ਸੀਗਾ ਕਿ ਅਸੀਂ ਬਿਲਕੁਲ ਹੀ ਅੰਦਰੋਂ ਬਿਲਕੁਲ ਹੀ ਜਦੋਂ ਅਸੀਂ ਹਾਰੇ ਸੀਗੇ ਨਾ, ਬਿਲਕੁਲ ਹੀ ਜਿਵੇਂ ਇੱਕ ਹੁੰਦੀ ਨਾ ਆਸ, ਅਸੀਂ ਜਿਹੜੀ ਅਸੀਂ ਆਸ ਅਸੀਂ ਮਤਲਬ ਲੈ ਕੇ ਗਏ ਸੀਗੇ ਕਿ ਅਸੀਂ ਗੋਲਡ ਲੈ ਕੇ ਆਵਾਂਗੇ, ਉਹ ਬਿਲਕੁਲ ਹੀ ਮਤਲਬ ਟੁੱਟ ਚੁੱਕੀ ਸੀ। ਨਾ ਸਾਨੂੰ ਖਾਣਾ ਪੀਣਾ ਵਧੀਆ ਲੱਗ ਰਿਹਾ ਸੀ ਉਹ ਦਿਨ, ਤੇ ਨਾ ਸਾਨੂੰ ਕਿਸੇ ਦੇ ਨਾਲ ਗੱਲ ਕਰਨਾ ਵੀ ਨਹੀਂ ਉਹ ਲੱਗ ਰਿਹਾ ਸੀਗਾ ਕਿ ਯਾਰ ਕੀ ਕੀ ਹੋ ਗਿਆ ਵਾ, ਕਿੱਦਾਂ ਲੱਗ ਰਿਹਾ ਕਿ ਅਸੀਂ ਪਤਾ ਨਹੀਂ ਅਸੀਂ ਕੀ ਆਪਣੇ ਹੱਥੋਂ ਚੀਜ਼ ਗਵਾ ਲਈ ਆ। ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਮਤਲਬ ਐਡੀ ਵੱਡੀ ਜਿੱਤ ਹਾਸਲ ਕੀਤੀ ਤੇ ਉਸ ਸਮੇਂ ਕਿੱਦਾਂ ਦਾ ਮਤਲਬ ਲੱਗ ਰਿਹਾ ਸੀ ਕਿ ਸਾਰੀ ਮਤਲਬ ਅਗਰ ਗੱਲ ਕਰਾਂ ਪੂਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ?
ਬਿਲਕੁਲ ਹੀ, ਜਦੋਂ ਅਸੀਂ ਮੈ ਮੈਡਲ ਜਿੱਤੇ ਹਾਂ ਤੇ ਖੁਸ਼ੀ ਸਾਡੇ ਕੋਲ ਕੋਈ ਲਫ਼ਜ਼ ਨਹੀਂ, ਇੱਕ ਦੂਸਰੇ ਨੂੰ ਅਸੀਂ ਜੱਫੀਆਂ ਪਾਈਏ ਤੇ ਜੋ ਸੋਚਿਆ ਸੀਗਾ, ਜੋ ਮੇਰਾ ਸਟਰਗਲ ਸੀਗਾ ਮੇਰੀ ਲਾਈਫ ਦਾ, ਤੇ ਮੈਂ ਉਹ ਸੋਚ ਕੇ ਵੀ ਮੈਂ ਅੰਦਰੋਂ ਬਹੁਤ ਭਾਵੁਕ ਹੋਇਆ ਕਿ ਯਾਰ ਮੈਂ ਇੰਨੀ ਮਿਹਨਤ ਕੀਤੀ ਆ ਤੇ ਅੱਜ ਮੈਂ ਆਹ ਮੁਕਾਮ ਅੱਜ ਹਾਸਲ ਕੀਤਾ ਵਾ।
ਜੀ, ਅਹ ਕਿਹਾ ਜਾਵੇ ਤੁਹਾਡੇ ਪਾਪਾ ਨੇ ਤੁਹਾਨੂੰ ਕਹਿੰਦੇ ਕਿ ਤੁਹਾਡੇ ਪਾਪਾ ਨਾਲ ਅਸੀਂ ਗੱਲ ਕਰ ਰਹੇ ਸੀ, ਤੁਹਾਡੇ ਪਾਪਾ ਕਹਿੰਦੇ ਮੈਂ ਪੰਜ ਦਿਨ ਪਹਿਲੇ ਹੀ ਸੁਖਜੀਤ ਨੂੰ ਕਾਲ ਕਰਤੀ ਸੀ ਕਿ ਪੁੱਤਰ ਮੇਰਾ ਆਸ਼ੀਰਵਾਦ ਤੇਰੇ ਨਾਲ ਹੈ ਤੇ ਤੂੰ ਜਿੱਤ ਗਿਆ ਆ।
ਬਿਲਕੁਲ ਹੀ, ਕਿਉਂਕਿ ਮਾਂ ਪਿਓ ਦਾ ਆਸ਼ੀਰਵਾਦ ਤੇ ਚੌਵੀ ਘੰਟੇ ਨਾਲ ਰਹਿੰਦਾ ਹੀ, ਤੇ ਇਹਨਾਂ ਦੀ ਬਦੌਲਤ ਹੀ ਮਤਲਬ ਸਾਰਾ ਕੁਛ ਹੈ ਜੀ। ਤੇ ਕਿਉਂਕਿ ਹਰੇਕ ਉੱਥੇ ਇਹ ਨਹੀਂ ਹੈ ਕਿ ਚਲੋ ਮੇਰੇ ਘਰ ਦੇ, ਮਤਲਬ ਹਰੇਕ ਦੇ ਮਾਂ ਪਿਓ ਇਹੀ ਦੁਆ ਕਰਦੇ ਸੀਗੇ ਕਿ ਸਾਡਾ ਬੱਚਾ ਮਤਲਬ ਜਿੱਤ ਕੇ ਆਵੇ, ਤੇ ਅੱਜ ਅਸੀਂ ਮਤਲਬ ਮੈਡਲ ਲੈ ਕੇ ਆਂਦਾ ਵਾ, ਪੂਰੇ ਦੇਸ਼ ਨੂੰ, ਪੂਰੇ ਘਰਦਿਆਂ ਨੂੰ, ਮਾਂ ਪਿਓ ਨੂੰ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡਾ ਬੱਚੇ ਨੇ ਨਾਂ ਰੋਸ਼ਨ ਕੀਤਾ।
ਜੀ, ਤੇ ਜਦੋਂ ਤੁਸੀਂ ਆਪਣੇ ਮਾਪਿਆਂ ਨੂੰ ਕਾਲ ਕੀਤੀ ਤੇ ਉਸ ਸਮੇਂ ਥੋੜਾ ਜਿਹਾ ਨਰਵਸ ਵੀ ਹੋਏ ਹੋਵੋਗੇ ਕਿ ਹਾਂ, ਮਤਲਬ ਕਹਿੰਦੇ ਨਾ ਕਿ ਇੱਕ ਖੁਸ਼ੀ ਦੇ ਅੱਥਰੂ ਵੀ ਜਿਹੜੇ ਆਏ ਹੋਣਗੇ।
ਬਿਲਕੁਲ, ਜਦੋਂ ਮੈਂ ਆਪਣੇ ਮੈਚ ਜਦੋਂ ਅਸੀਂ ਵਿਨ ਕੀਤਾ, ਮੈਂ ਆਪਣੇ ਚੇਂਜਿੰਗ ਰੂਮ ਦੇ ਵਿੱਚ ਆਣ ਕੇ ਮੈਂ ਪਹਿਲੀ ਕਾਲ ਆਪਣੇ ਮੈਂ ਆਪਣੇ ਘਰਦਿਆਂ ਨੂੰ ਕੀਤੀ video ਕਾਲ, ਤੇ ਮੈਂ ਭੰਗੜਾ ਪਾ ਰਿਹਾ ਸੀਗਾ ਪੂਰਾ ਫੁੱਲ।
ਜੀ ਜੀ
ਉੱਥੇ ਜਿੰਨੇ ਵੀ ਟੀਮਮੇਟ ਸੀਗੇ, ਕੱਲਾ ਕੱਲਾ ਟੀਮਮੇਟਸ ਦਿਖਾ ਰਿਹਾ ਸੀਗਾ ਕਿ ਸਾਰਿਆਂ ਨੂੰ ਕਿੰਨਾ ਚਾਅ ਚੜ੍ਹਿਆ ਹੋਇਆ, ਤੇ ਮੇਰੇ ਘਰ ਦੇ ਵੀ ਇੱਧਰ ਪੂਰਾ ਨੱਚ ਰਹੇ ਸੀਗੇ, ਤੇ ਮਤਲਬ ਖੁਸ਼ੀ ਦਾ ਇੰਨਾ ਚਾਅ ਚੜ੍ਹਿਆ ਸੀਗਾ ਕਿ ਮੈਂ ਬਿਆਨ ਨਹੀਂ ਕਰ ਸਕਦਾ, ਕਿ ਬਸ ਇਹ ਸੀਗਾ ਕਿ ਮੈਂ ਜਲਦੀ ਜਲਦੀ ਆਪਣੇ ਘਰਦਿਆਂ ਦੇ ਆ ਕੇ ਏਅਰਪੋਰਟ 'ਤੇ ਆਪਣੇ ਆਪਣੇ ਡੈਡੀ ਜੀ ਦੇ ਗਲ ਦੇ ਵਿੱਚ ਮੈਡਲ ਪਾਵਾਂ।
ਜੀ ਜੀ ਤੇ ਜਦੋਂ ਤੁਸੀਂ ਏਅਰਪੋਰਟ ਤੇ ਪਹੁੰਚੇ ਤੇ ਉਸ ਸਮੇਂ ਜਦੋਂ ਤੁਸੀਂ ਆਪਣੇ ਫਾਦਰ ਸਾਹਿਬ ਨੂੰ, ਆਪਣੇ ਮਦਰ ਨੂੰ ਦੇਖਿਆ ਤੇ ਉਸ ਸਮੇਂ ਕਿੱਦਾਂ ਦਾ ਮਹਿਸੂਸ ਕੀਤਾ?
ਬਹੁਤ ਵਧੀਆ ਲੱਗਾ ਸੀਗਾ। ਆਪਣੇ ਮੈਂ ਆਪਣੇ ਮੰਮੀ ਡੈਡੀ ਨੂੰ ਜੱਫੀ ਪਾ ਕੇ ਘੁੱਟ ਕੇ ਮਿਲਿਆ ਤੇ ਉਹਨਾਂ ਦਾ ਮਾਣ ਪੂਰੇ ਕੰ ਦੇਸ਼ ਦੇ ਵਿੱਚ ਆਪਣਾ ਸਿਰ ਉੱਚਾ ਕੀਤਾ।
ਜੀ, ਤੇ ਸੁਖਜੀਤ ਹੁਣ ਵੀ ਆਪਣੇ ਫਾਦਰ ਸਾਹਿਬ ਕੋ ਉੱਦਾਂ ਹੀ ਡਰਦਾ ਜਿੱਦਾਂ ਪਹਿਲੇ ਡਰਦਾ ਸੀ?
ਬਿਲਕੁਲ ਜੀ, ਬਿਲਕੁਲ। ਤੇ ਸ਼ੁਰੂ ਤੋਂ ਛੋਟੇ ਹੁੰਦੇ ਵੀ ਮੈਂ ਮਤਲਬ ਘਰਦਿਆਂ ਤੋਂ, ਜੇ ਅੱਜ ਵੀ ਮੈਂ ਆਪਣੇ ਡੈਡੀ ਦੀ ਬਦੌਲਤ ਇੱਥੇ ਹਾਂ, ਤੇ ਮੈਂ ਉਹਨਾਂ ਦਾ ਜੋ ਡਰ ਆ ਮੇਰੇ ਅੰਦਰ ਉਹ ਹਮੇਸ਼ਾ ਹੀ ਰਹੂਗਾ, ਤੇ ਜੋ ਮੈਨੂੰ ਚੀਜ਼ਾਂ ਦੱਸਦੇ ਰਹੇ ਆ ਤੇ ਉਹ ਮੈਂ ਉਹਨਾਂ ਦੇ ਜੋ ਕਹਿੰਦੇ ਮੈਂ ਉਹਨਾਂ ਦੇ ਹੁਕਮ 'ਤੇ ਹੀ ਚੱਲੂੰਗਾ ਅੱਗੇ ਵੀ।
ਜੀ, ਤੇ ਹੁਣ ਦੋ ਹਜ਼ਾਰ ਅਠਾਈ ਦੇ ਮੁੜ ਤੋਂ ਜਿਹੜੇ ਓਲੰਪਿਕ ਆਣੇ ਆ ਤੇ ਉਹਦੇ ਵਿੱਚ ਕੀ ਇਹੀ ਰੰਗ ਰਹੂਗਾ ਕਿ ਅੱਗੇ ਰੰਗ ਚੇਂਜ ਹੋਊਗਾ?
ਪਰਮਾਤਮਾ ਸੁੱਖ ਰੱਖੇ, ਇਸ ਵਾਰ ਹੁਣ ਅਸੀਂ ਦੋ ਹਜ਼ਾਰ ਅਠਾਈ ਦੇ ਵਿੱਚ ਕਲਰ ਚੇਂਜ ਕਰਕੇ ਲੈ ਕੇ ਆਵਾਂਗੇ ਜੀ।
ਤੇ ਅੱਜ ਦਾ ਜਿਹੜਾ ਯੂਥ ਹੈ, ਜਿਹੜੇ ਹਾਕੀ ਪਲੇਅਰ ਨੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਕੀ ਦੇ ਜਿੰਨੇ ਵੀ ਕੋਈ ਵੀ ਫੀਲਡ ਲਗਾ ਲਓ ਮੈਡਮ ਜੀ, ਆਪਾਂ ਨੂੰ ਆਪਾਂ ਨੂੰ ਹਾਕੀ ਦੇ ਵਿੱਚ ਵੀ ਲਗਾ ਲਓ, ਕੋਈ ਵੀ ਸਪੋਰਟਸ ਦੇ ਵਿੱਚ ਲਾ ਲਓ, ਆਪਾਂ ਨੂੰ ਮਿਹਨਤ ਤਾਂ ਜ਼ਰੂਰੀ ਆ। ਮਿਹਨਤ ਜੇ ਆਪਾਂ ਇਹ ਮੁਕਾਮ ਤੱਕ ਪਹੁੰਚਣਾ, ਮਿਹਨਤ ਕਰਨੀ ਬਹੁਤ ਜ਼ਰੂਰੀ ਆ। ਅਤੇ ਨਸ਼ਿਆਂ ਤੋਂ ਦੂਰ ਰਹਿਣ, ਆਪਣੇ ਮਾਂ ਪਿਓ ਦਾ, ਕਿਉਂਕਿ ਹਰੇਕ ਮਾਂ ਪਿਓ ਨੂੰ ਇਹ ਹੁੰਦਾ ਕਿ ਸਾਡਾ ਬੱਚਾ ਵਧੀਆ ਕਰੇ ਅਤੇ ਆਪਣੇ ਦੇਸ਼ ਦਾ ਜਾਂ ਆਪਣਾ ਨਾਂ ਰੋਸ਼ਨ ਕਰੇ। ਬਸ ਆਪਣਾ ਸਪੋਰਟਸ ਦੇ ਨਾਲ ਜੁੜਨ ਅਤੇ ਨਸ਼ਿਆਂ ਤੋਂ ਦੂਰ ਰਹਿਣ।
ਜੀ, ਤੇ ਅ, ਜਦੋਂ ਤੁਸੀਂ ਇੱਥੇ ਆਏ ਸੀ ਤੇ ਬਹੁਤ ਢੋਲ ਦੇ ਨਾਲ ਤੁਹਾਡਾ ਸਵਾਗਤ ਕੀਤਾ ਗਿਆ ਹੋਣਾ, ਕਿ ਕਿੰਨਾ ਵਧੀਆ ਲੱਗ ਲੱਗ ਰਿਹਾ ਹੋਏਗਾ ਤੁਹਾਨੂੰ ਉਸ ਸਮੇਂ?
ਬਿਲਕੁਲ ਹੀ ਬਿਲਕੁਲ। ਇੰਨਾ ਸਾਨੂੰ ਅਸੀਂ ਜਦੋਂ ਅੰਮ੍ਰਿਤਸਰ ਵੀ ਪਹੁੰਚੇ, ਦਿੱਲੀ ਵੀ ਪਹੁੰਚੇ, ਸਾਡਾ welcome ਲਈ ਬਹੁਤ ਹੀ ਜ਼ਿਆਦਾ ਆਪਣੇ ਪੰਜਾਬ, ਮਤਲਬ ਹਿੰਦੁਸਤਾਨ, ਮਤਲਬ ਜਿੰਨੇ ਵੀ ਹਾਕੀ ਨੂੰ ਪਿਆਰ ਕਰਨ ਵਾਲੇ ਸੀਗੇ ਫੈਨਸ, ਸਾਰੇ ਪਹੁੰਚੇ ਸੀਗੇ ਅਤੇ ਬਹੁਤ ਸਾਡੇ ਲਈ ਮਾਣ ਵਾਲੀ ਗੱਲ ਸੀਗੀ ਕਿ ਸਾਨੂੰ ਇੰਨੇ ਜਣੇ ਪਿਆਰ ਕਰਦੇ ਆ।
ਸੀਗੇ ਸਾਡੇ ਨਾਲ ਸੁਖਜੀਤ ਜੀ, ਜੋ ਕਿ ਅ, ਪੂਰੇ ਵਰਲਡ ਦੇ ਵਿੱਚ ਆਪਣੇ ਇੰਡੀਆ ਦਾ ਨਾਮ ਜਿਹੜਾ ਉਹ ਰੋਸ਼ਨ ਕਰਕੇ ਆਏ ਨੇ, ਤੇ ਤੁਸੀਂ ਵੀ ਕਮੈਂਟਾਂ ਰਾਹੀਂ ਇਹਨਾਂ ਨੂੰ ਵਧਾਈ ਜ਼ਰੂਰ ਦਿਓ, ਤੇ ਹੁਣ ਤੱਕ ਸਾਡੇ ਨਾਲ ਬਣੇ ਰਹਿਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।